ਸਤਿ ਸ਼੍ਰੀ ਅਕਾਲ, ਹੁਣ ਕਰਾਂਗੇ ਕੋਈ ਕੰਮ ਦੀ ਗੱਲ। ਸੋ ਦੇਸ਼ ਦੇ ਵਿੱਚ ਹਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਕਈ ਬਦਲਾਅ ਹੁੰਦੇ ਨੇ। ਇਹਨਾਂ ਤਬਦੀਲੀਆਂ ਦਾ ਸਿੱਧਾ ਅਸਰ ਆਮ ਲੋਕਾਂ ਦੀ ਜੇਬ ਤੇ ਪੈਂਦਾ ਹੈ। ਸੋ ਇਹਨਾਂ ਤਬਦੀਲੀਆਂ ਦਾ ਸਿੱਧਾ ਅਸਰ ਆਮ ਲੋਕਾਂ ਦੀ ਜੇਬ ਤੇ ਪੈਂਦਾ ਹੈ। ਹੁਣ ਮਾਰਚ ਦਾ ਮਹੀਨਾ ਖਤਮ ਹੋਣ ਵਾਲਾ ਹੈ। ਅਜਿਹੇ ਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਕੰਮ ਨੇ ਜੋ ਕਿ ਤੁਹਾਨੂੰ ਇਕੱਤੀ ਮਾਰਚ ਤੋਂ ਪਹਿਲਾਂ ਪੂਰੇ ਕਰਨੇ ਚਾਹੀਦੇ ਨੇ। ਸੋ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਕਈ ਵੱਡੇ ਬਦਲਾਅ ਹੋਣ ਜਾ ਰਹੇ ਨੇ। ਕਿਹੜੇ ਉਹ ਬਦਲਾਅ ਹੈ, ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਮਾਰਚ ਦੇ ਵਿੱਚ ਇਹ ਜ਼ਰੂਰੀ ਕੰਮ ਪੂਰੇ ਨਾ ਕੀਤੇ ਤਾਂ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਡਾ ਬਜਟ ਵੀ ਇਸ ਦੇ ਨਾਲ ਪ੍ਰਭਾਵਿਤ ਹੋ ਸਕਦਾ ਹੈ। ਇਹਨਾਂ ਤਬਦੀਲੀਆਂ ਦੇ ਵਿੱਚ ਨੈਸ਼ਨਲ ਪੈਨਸ਼ਨ ਸਿਸਟਮ ਦੇ ਵਿੱਚ ਲੌਗਇਨ ਕਰਨ ਤੋਂ ਲੈ ਕੇ S B I card ਨਿਯਮਾਂ ਦੇ ਵਿੱਚ ਤਬਦੀਲੀਆਂ ਆਦਿ ਤੱਕ ਦੀਆਂ ਬਹੁਤ ਸਾਰੀਆਂ ਜਿਹੜੇ ਕਿ ਚੀਜ਼ਾਂ ਸ਼ਾਮਿਲ ਨੇ। ਸੋ ਇੱਕ ਅਪ੍ਰੈਲ ਤੋਂ ਹੋਣ ਜਾ ਰਹੀਆਂ ਇਹਨਾਂ ਤਬਦੀਲੀਆਂ ਬਾਰੇ ਤੁਹਾਡੇ ਲਈ ਪਹਿਲਾਂ ਤੋਂ ਜਾਣਨਾ ਬੇਹੱਦ ਜ਼ਰੂਰੀ ਹੈ। ਇਸ ਦੇ ਨਾਲ ਤੁਸੀਂ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਆਪਣਾ ਸਾਰਾ ਕੰਮ ਪੂਰਾ ਕਰ ਸਕਦੇ ਹੋ। ਸੋ ਕੀ ਕੀ ਇਹ ਵੱਡੇ ਬਦਲਾਅ ਹੋਣ ਜਾ ਰਹੇ, ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਪਹਿਲਾ ਬਦਲਾਅ ਜਿਹੜਾ ਕਿ ਇਸ ਦੇ ਵਿੱਚ ਹੈ ਫਾਸਟੈਗ ਦੇ ਨਾਲ ਜੁੜਿਆ ਹੋਇਆ ਵੱਡਾ ਬਦਲਾਅ। ਸੋ ਇੱਕ ਅਪ੍ਰੈਲ ਤੋਂ ਫਾਸਟੈਗ ਦੇ ਨਾਲ ਜੁੜਿਆ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਜੇਕਰ ਤੁਸੀਂ ਬੈਂਕ ਤੋਂ ਆਪਣੀ ਕਾਰ ਦੇ ਫਾਸਟੈਗ ਦਾ K Y C update ਨਹੀਂ ਕੀਤਾ ਤਾਂ ਤੁਹਾਨੂੰ ਇੱਕ ਅਪ੍ਰੈਲ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਸੀਂ ਆਪਣਾ ਫਾਸਟੈਗ K Y C ਨਹੀਂ ਕਰਵਾਇਆ ਤਾਂ ਅੱਜ ਹੀ ਕਰਵਾ ਲਓ, ਕਿਉਂਕਿ ਇਕੱਤੀ ਮਾਰਚ ਤੋਂ ਬਾਅਦ ਬੈਂਕ ਬਿਨਾਂ K Y C ਦੇ ਫਾਸਟੈਗ ਨੂੰ ਡੀਐਕਟੀਵੇਟ ਜਾਂ ਫਿਰ ਬਲੈਕਲਿਸਟ ਕਰ ਦੇਣਗੇ। ਇਸ ਤੋਂ ਬਾਅਦ ਫਾਸਟੈਗ ਦੇ ਵਿੱਚ ਬੈਲੈਂਸ ਹੋਣ ਦੇ ਬਾਵਜੂਦ ਵੀ ਭੁਗਤਾਨ ਨਹੀਂ ਹੋਵੇਗਾ। ਤੁਹਾਨੂੰ ਟੋਲ ਤੇ ਦੁੱਗਣਾ ਟੋਲ ਟੈਕਸ ਦੇਣਾ ਪਵੇਗਾ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ N H A I ਨੇ ਫਾਸਟੈਗ ਗਾਹਕਾਂ ਨੂੰ ਟੋਲ ਤੇ ਰਿਜ਼ਰਵ ਬੈਂਕ ਦੇ ਨਿਯਮਾਂ ਮੁਤਾਬਿਕ K Y C ਪ੍ਰਕਿਰਿਆ ਪੂਰੀ ਕਰਨ ਦੇ ਲਈ ਕਿਹਾ ਹੋਇਆ। ਸੋ ਦੂਸਰਾ ਵੱਡਾ ਬਦਲਾਅ ਹੈ ਕਿ ਪੈਨ ਕਾਰਡ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਜ਼ਰੂਰੀ ਹੈ। ਸੋ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰਨ ਦੀ ਸਮਾਂ ਸੀਮਾ ਕਈ ਵਾਰ ਵਧਾਈ ਜਾ ਚੁੱਕੀ ਹੈ। ਪੈਨ ਕਾਰਡ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨ ਦੀ ਆਖਰੀ ਮਿਤੀ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਹੈ। ਇਸ ਤੋਂ ਬਾਅਦ ਵੀ ਜੇਕਰ ਕੋਈ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਉਸ ਦਾ ਪੈਨ ਨੰਬਰ ਰੱਦ ਕਰ ਦਿੱਤਾ ਜਾਵੇਗਾ। ਸੋ ਪੈਨ ਐਕਟੀਵੇਟ ਕਰਨ ਦੇ ਲਈ ਲੇਟ ਪੇਮੈਂਟ ਵਜੋਂ ਤੁਹਾਨੂੰ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। ਸੋ ਪੈਨਸ਼ਨ ਫੰਡ ਰੈਗੂਲੇਟਰੀ ਅਤੇ ਵਿਕਾਸ ਅਥਾਰਟੀ ਨੇ N P S ਗ੍ਰਾਹਕਾਂ ਨੂੰ ਸਾਈਬਰ ਧੋਖਾਧੜੀ ਤੋਂ ਸੁਰੱਖਿਅਤ ਰੱਖਣ ਦੇ ਲਈ ਵੀ ਆਪਣੇ ਲੌਗਇਨ ਸਿਸਟਮ ਦੇ ਵਿੱਚ ਬਦਲਾਅ ਕੀਤੇ ਨੇ। ਸੋ ਇਹ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਵੇਗਾ। ਹੁਣ N P S ਖਾਤੇ ਦੇ ਵਿੱਚ ਲੌਗਇਨ ਕਰਨ ਦੇ ਲਈ N P S ਖਾਤਾ ਧਾਰਕਾਂ ਨੂੰ ਉਪਭੋਗਤਾ I D ਅਤੇ ਪਾਸਵਰਡ ਦੇ ਨਾਲ ਆਧਾਰ ਦੇ ਨਾਲ ਲਿੰਕ ਕੀਤੇ ਮੋਬਾਈਲ ਨੰਬਰ ਦੀ ਵੀ ਲੋੜ ਹੋਵੇਗੀ। ਸੋ N P S ਦੇ ਵਿੱਚ ਆਧਾਰ ਆਧਾਰਿਤ ਲੌਗਇਨ ਪ੍ਰਮਾਣਿਕਤਾ ਸ਼ੁਰੂ ਹੋਣ ਜਾ ਰਹੀ ਹੈ। ਸੋ ਤੀਸਰਾ ਵੱਡਾ ਬਦਲਾਅ ਹੈ E P F O ਦੇ ਵਿੱਚ। ਸੋ ਨਵੇਂ ਸਾਲ ਵਿੱਤੀ ਸਾਲ ਦੇ ਵਿੱਚ E P F O ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਕਰਮਚਾਰੀ ਭਵਿੱਖ ਨਿਧੀ ਸੰਗਠਨ ਇੱਕ ਅਪ੍ਰੈਲ ਤੋਂ ਨਵੇਂ ਨਿਯਮ ਲਾਗੂ ਕਰਨ ਜਾ ਰਿਹਾ ਹੈ। ਨਵੇਂ ਨਿਯਮ ਦੇ ਤਹਿਤ ਤੁਸੀਂ ਭਾਵੇਂ ਨੌਕਰੀ ਬਦਲਦੇ ਹੋ, ਤੁਹਾਡਾ ਪੁਰਾਣਾ P F auto mode ਦੇ ਵਿੱਚ ਟ੍ਰਾਂਸਫਰ ਹੋ ਜਾਵੇਗਾ, ਯਾਨੀ ਕਿ ਨੌਕਰੀ ਬਦਲਣ ਤੇ ਤੁਹਾਨੂੰ P F ਦੀ ਰਕਮ ਦੇ ਟ੍ਰਾਂਸਫਰ ਦੇ ਲਈ ਬੇਨਤੀ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਸੋ ਹੁਣ ਤੱਕ ਯੂਨੀਵਰਸਲ ਖਾਤਾ ਨੰਬਰ ਯਾਨੀ ਕਿ U A N ਹੋਣ ਦੇ ਬਾਵਜੂਦ ਤੁਹਾਨੂੰ P F ਦੀ ਰਕਮ ਦੇ ਟ੍ਰਾਂਸਫਰ ਦੇ ਲਈ ਬੇਨਤੀ ਕਰਨੀ ਪੈਂਦੀ ਸੀ। ਸੋ ਨਵੇਂ ਵਿੱਤੀ ਸਾਲ ਤੋਂ ਇਹ ਪਰੇਸ਼ਾਨੀ ਵੀ ਖਤਮ ਹੋ ਜਾਵੇਗੀ। ਸੋ ਅਗਲਾ ਹੈ ਕਿ ਨਵੀਂ ਟੈਕਸ ਪ੍ਰਣਾਲੀ।
ਸੋ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਨਵੀਂ ਟੈਕਸ ਪ੍ਰਣਾਲੀ ਵੀ ਡਿਫਾਲਟ ਟੈਕਸ ਪ੍ਰਣਾਲੀ ਬਣ ਜਾਵੇਗੀ, ਯਾਨੀ ਜੇਕਰ ਤੁਸੀਂ ਅਜੇ ਤੱਕ ਟੈਕਸ ਭਰਨ ਦਾ ਤਰੀਕਾ ਨਹੀਂ ਚੁਣਿਆ ਤਾਂ ਤੁਹਾਨੂੰ ਨਵੀਂ ਟੈਕਸ ਪ੍ਰਣਾਲੀ ਦੇ ਤਹਿਤ ਆਪਣਾ ਆਪ ਟੈਕਸ ਦਾ ਭੁਗਤਾਨ ਕਰਨਾ ਹੋਵੇਗਾ। ਤਾਂ ਅੰਦਾਜ਼ਾ ਕਿ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਨਕਮ ਟੈਕਸ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਗਏ ਸਨ। ਸੋ ਇਕੱਤੀ ਮਾਰਚ ਤੋਂ ਪਹਿਲਾਂ ਤੁਹਾਨੂੰ ਇਹ ਸਾਰੇ ਮਹੱਤਵਪੂਰਨ ਕੰਮ ਜ਼ਰੂਰ ਕਰ ਲੈਣੇ ਚਾਹੀਦੇ ਨੇ ਤਾਂ ਜੋ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਖਬਰਾਂ ਦਾ ਸਿਲਸਿਲਾ India News Punjab ਤੇ ਜਾਰੀ ਰਹੇਗਾ।